ਸਤਿ ਸ਼੍ਰੀ ਅਕਾਲ ਜੀ, ਵੇਦਰ ਬਾਈ ਹਰਪ੍ਰੀਤ ਵੀਰ ਸਾਰੇ ਵੀਰਾਂ ਦੇ ਚੈਨਲ ਤੇ ਸਵਾਗਤ ਕਰਦੇ ਹਾਂ ਤੇ ਇਸ ਵੀਡੀਓ ਵਿੱਚ ਗੱਲ ਕਰਾਂਗੇ ਅੱਜ ਤੀਹ ਅਪ੍ਰੈਲ ਦੇ ਮੌਸਮ ਦੀ। ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਖੇਤਰਾਂ ਦੇ ਮੌਸਮ ਦੇ ਕੀ ਹਾਲਾਤ ਰਹਿਣ ਦੇ ਆਸਾਰ ਨੇ ਤੇ ਅੱਜ ਕਿਹੜੇ ਕਿਹੜੇ ਖੇਤਰਾਂ ਵਿੱਚ ਮੀਂਹ ਦੇ ਆਸਾਰ ਬਣਦੇ ਦਿਖਾਈ ਦੇ ਨੇ, ਕਿਤੇ ਕਿਤੇ ਹਨੇਰ ਝੱਖੜ ਚੱਲ ਸਕਦਾ। ਸਾਰੀ ਅਪਡੇਟ ਜਾਣਕਾਰੀ ਆਪਾਂ ਇਸ ਵੀਡੀਓ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ, ਤੁਸੀਂ ਕਿਸ ਅਲੱਗ ਜ਼ਿਲ੍ਹੇ ਤੇ ਇਸ ਵੀਡੀਓ ਨੂੰ ਵੇਖ ਰਹੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਇੱਕ ਹੋਰ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਜਿਹੜੇ ਵੀਰ ਚੈਨਲ ਤੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਫਿਰ ਸ਼ੁਰੂ ਕਰਦੇ ਹਾਂ ਇਸ ਦੀ ਇਹ ਵੀਡੀਓ ਨੂੰ। ਤਾਂ ਸਭ ਤੋਂ ਪਹਿਲਾਂ ਸਵੇਰ ਦੀਆਂ ਲਾਈਵ ਸੈਟਲਾਈਟ ਤਸਵੀਰਾਂ ਵਿੱਚ ਕਰੀਬ ਸਵੇਰ ਸੱਤ ਵੱਜ ਕੇ ਤੀਹ ਅਪ੍ਰੈਲ ਦੀਆਂ ਲਾਈਵ ਸਵੇਰ ਦੀਆਂ ਸੈਟਲਾਈਟ ਤਸਵੀਰਾਂ ਨੇ। ਤਸਵੀਰਾਂ ਵਿੱਚ ਸਾਫ਼-ਸਾਫ਼ ਦਿਖਾਈ ਦੇ ਰਿਹਾ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਜ਼ਿਆਦਾਤਰ ਖੇਤਰਾਂ ਮੌਸਮ ਲਗਭਗ ਸਾਰੇ ਖੇਤਰਾਂ ਮੌਸਮ ਜਿਹੜਾ ਸਾਫ਼ ਤੇ ਖੁਸ਼ਕ ਬਣਿਆ ਹੋਇਆ। ਪੱਛਮੀ ਯੂਪੀ ਦੇ ਕੁਝ ਉੱਤਰਾਖੰਡ ਦੇ ਨਾਲ ਲੱਗਦੇ ਖੇਤਰਾਂ ਵਿੱਚ ਕਿਤੇ ਕਿਤੇ ਨਿੱਕੀ ਮੋਟੀ ਜਿਹੜੀ ਬੱਦਲਵਾਈ ਦਾ ਦੌਰ ਜਾਰੀ, ਇਸ ਦਾ ਕੋਈ ਜ਼ਿਆਦਾ ਪ੍ਰਭਾਵ ਵੇਖਣ ਨੂੰ ਨਹੀਂ ਮਿਲੇਗਾ। ਤਾਂ ਕੱਲ੍ਹ ਉਨੱਤੀ ਅਪ੍ਰੈਲ ਤੋਂ ਜਿਹੜੀ ਪੁਰੇ ਦੀ ਵਾਪਸੀ ਹੋ ਗਈ ਤੇ ਅੱਜ ਤੀਹ ਅਪ੍ਰੈਲ ਨੂੰ ਪੂਰਾ ਚੱਲੇਗਾ, ਜਿਸ ਕਰਕੇ ਆਪਾਂ ਗੱਲ ਕਰੀਏ ਜਿਹੜੇ ਟੈਂਪਰੇਚਰ ਵੀ ਕਾਫੀ ਵਧੇ ਨੇ ਤੇ ਨਮੀ ਵਾਲੀਆਂ ਹਵਾਵਾਂ ਲਗਾਤਾਰ ਅਰਬ ਸਾਗਰ ਤੋਂ ਤੇ ਬੰਗਾਲ ਦੀ ਖਾੜੀ ਤੋਂ ਪੰਜਾਬ, ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਖੇਤਰਾਂ ਤੱਕ ਪਹੁੰਚ ਰਹੀਆਂ ਨੇ। ਤਾਂ ਜਿਸ ਕਰਕੇ ਤੀਹ ਅਪ੍ਰੈਲ ਨੂੰ ਦੁਪਹਿਰ ਸ਼ਾਮ ਦੇ ਆਸ-ਪਾਸ ਕੁਝ ਖੇਤਰਾਂ ਵਿੱਚ, ਪੰਜਾਬ ਦੇ ਇੱਕ ਦੋ ਜ਼ਿਲ੍ਹਿਆਂ ਵਿੱਚ ਜਾਂ ਹਰਿਆਣਾ ਦੇ ਕੋਈ ਦੋ ਤਿੰਨ ਜ਼ਿਲ੍ਹਿਆਂ ਵਿੱਚ, ਰਾਜਸਥਾਨ ਦੇ ਇੱਕ ਅੱਧੇ ਜ਼ਿਲ੍ਹੇ ਵਿੱਚ ਕਿਤੇ ਕਿਤੇ ਅੱਜ ਦੁਪਹਿਰ ਸ਼ਾਮ ਦੇ ਆਸ-ਪਾਸ ਜਿਹੜਾ ਬੱਦਲ ਬਣ ਸਕਦਾ ਹੈ, ਜੋ ਕਿ ਕਿਸੇ ਵੀ ਇਲਾਕੇ ਨੂੰ ਪ੍ਰਭਾਵਿਤ ਕਰ ਸਕਦਾ। ਥੋੜ੍ਹੇ ਬਹੁਤੇ ਖੇਤਰਾਂ ਵਿੱਚ ਚਾਂਸ ਰਹਿਣਗੇ। ਜ਼ਿਆਦਾਤਰ ਇਲਾਕੇ ਮੌਸਮ ਜਿਹੜਾ ਸਾਫ਼ ਖੁਸ਼ਕ ਰਹਿਣ ਦੀ ਸੰਭਾਵਨਾ, ਕਿਤੇ ਕਿਤੇ ਹੋ ਸਕਦਾ ਤੇਜ਼ ਜਿਹੜੀਆਂ ਹਵਾਵਾਂ ਚੱਲ ਸਕਦੀ ਜਿੱਥੇ ਤੇ ਬੱਦਲ ਬਣੇਗਾ, ਠੀਕ ਹੈ। ਜਿੱਥੇ ਤੇ ਆਪਾਂ ਗੱਲ ਕਰੀਏ ਗਰਜ ਚਮਕ ਆ ਵੇਖਣ ਨੂੰ ਮਿਲੇਗੀ ਤਾਂ ਉੱਥੇ ਹੋ ਸਕਦਾ ਤੇਜ਼ ਜਿਹੜੀਆਂ ਹਵਾਵਾਂ ਵੀ ਚੱਲਣ ਦੇ ਆਸਾਰ ਨੇ। ਕਿਤੇ ਕਿਤੇ ਹਨੇਰੀ ਅੱਜ ਵੇਖਣ ਨੂੰ ਮਿਲ ਸਕਦੀ ਹੈ ਤੇ ਕਿਤੇ ਕਿਤੇ ਮੀਂਹ ਦੇ ਛਰਾਟੇ ਜਿਹੜੇ ਹਲਕੇ ਦਰਮਿਆਨੇ ਦਰਜ ਕੀਤੇ ਜਾ ਸਕਦੇ ਨੇ। ਥੋੜ੍ਹੇ ਬਹੁਤੇ ਖੇਤਰਾਂ ਵਿੱਚ ਚਾਂਸ ਰਹਿਣਗੇ। ਪੱਛਮੀ ਯੂਪੀ ਦੇ ਹੋ ਸਕਦਾ ਇੱਕ ਅੱਧੇ ਜ਼ਿਲ੍ਹੇ ਵਿੱਚ, ਹਰਿਆਣਾ ਦੇ ਕੋਈ ਦੋ ਤਿੰਨ ਜ਼ਿਲ੍ਹਿਆਂ ਦੇ ਕੁਝ ਕੁਝ ਇਲਾਕਿਆਂ ਵਿੱਚ, ਪੰਜਾਬ ਦੇ ਇੱਕ ਦੋ ਜ਼ਿਲ੍ਹਿਆਂ ਵਿੱਚ ਕਿਤੇ ਕਿਤੇ ਚਾਂਸ ਰਹਿਣਗੇ। ਤਾਂ ਜੋ ਰਾਜਸਥਾਨ ਦੇ ਖੇਤਰ ਜਾਂ ਦਿੱਲੀ ਦੇ ਖੇਤਰ ਵਿੱਚ ਇੱਕ ਅੱਧੇ ਜ਼ਿਲ੍ਹੇ ਜਾਂ ਇੱਕ ਦੋ ਜ਼ਿਲ੍ਹਿਆਂ ਵਿੱਚ ਕਿਤੇ ਕਿਤੇ ਨਿੱਕੀ ਮੋਟੀ ਕਾਰਵਾਈ ਹੋ ਸਕਦੀ ਹੈ ਤੀਹ ਅਪ੍ਰੈਲ ਦੁਪਹਿਰ ਸ਼ਾਮ ਦੇ ਆਸ-ਪਾਸ ਜਾਂ ਰਾਤ ਦੇ ਪਹਿਲੇ ਘੰਟਿਆਂ ਵਿੱਚ, ਕਿਉਂਕਿ ਜਿਹੜੇ ਨਮੀ ਕਾਫੀ ਜਿਹੜੀ ਵਧੀਆ ਕੱਲ੍ਹ ਤੋਂ ਜਿਹੜੇ ਆਪਣੇ ਪੂਰੇ ਦੀ ਵਾਪਸੀ ਹੋ ਗਈ ਉਨੱਤੀ ਅਪ੍ਰੈਲ ਤੋਂ ਤੇ ਤੀਹ ਅਪ੍ਰੈਲ ਨੂੰ ਪੂਰਾ ਚੱਲੇਗਾ। ਤਾਂ ਉਸ ਤੋਂ ਬਾਅਦ ਅਗਲੇ ਜਿਹੜੇ ਦਿਨ ਹੋਣਗੇ, ਜਿਹੜੇ ਕਿ ਮਈ ਦੇ ਵੀ ਜਿਹੜੇ ਪਹਿਲੇ ਦਸ ਪੰਦਰਾਂ ਦਿਨ ਤੱਕ ਜਿਹੜਾ ਪੂਰੇ ਦੀ ਆ ਜਿਹੜੀ ਸਪੋਰਟ ਯਾਨੀ ਕਿ ਪੂਰਾ ਚੱਲੇਗਾ। ਪੂਰੇ ਦੀ ਕਾਫੀ ਜਿਹੜੀ ਆ ਜਿਹੜੇ ਇਸ ਵਿੱਚ ਨਮੀ ਹੁੰਦੀ, ਜਿਹੜੇ ਬੰਗਾਲ ਦੀ ਖਾੜੀ ਤੋਂ ਅਰਬ ਸਾਗਰ ਤੋਂ ਜਿਹੜੇ ਨਮੀ ਵਾਲੀਆਂ ਹਵਾਵਾਂ ਪਹੁੰਚਦੀਆਂ ਨੇ, ਟੈਂਪਰੇਚਰ ਕਾਫੀ ਵਧੇ ਨੇ, ਇਸ ਕਰਕੇ ਦੁਪਹਿਰ ਸ਼ਾਮ ਦੇ ਆਸ-ਪਾਸ ਅਚਾਨਕ ਗਰਜ ਚਮਕ ਬੱਦਲ ਬਣ ਸਕਦੇ, ਕਿਸੇ ਵੀ ਇਲਾਕੇ ਨੂੰ ਪ੍ਰਭਾਵਿਤ ਕਰ ਸਕਦੇ। ਕੱਲ੍ਹ ਤੋਂ ਆਪਾਂ ਗੱਲ ਕਰੀਏ ਮੇਨ ਜਿਹੜਾ ਸਿਸਟਮ ਹੋਵੇਗਾ ਇੱਕ ਮਈ ਤੋਂ ਆ ਸ਼ੁਰੂ ਹੋ ਜਾਏਗਾ, ਯਾਨੀ ਕਿ ਕੱਲ੍ਹ ਤੋਂ ਹੀ ਜਿਹੜਾ ਸਿਸਟਮ ਸ਼ੁਰੂ ਹੁੰਦੇ ਆ ਸਾਰ ਨੇ ਕੱਲ੍ਹ ਤੇ ਪਰਸੋਂ, ਯਾਨੀ ਕਿ ਇੱਕ ਦੋ ਮਈ ਨੂੰ, ਉਸ ਤੋਂ ਬਾਅਦ ਤਿੰਨ, ਚਾਰ, ਪੰਜ ਮਈ ਤੱਕ ਆਪਾਂ ਗੱਲ ਕਰੀਏ ਪਹਿਲੇ ਜਿਹੜੇ ਚਾਰ ਪੰਜ ਦਿਨ ਹੋਣਗੇ, ਇਸ ਵਿੱਚ ਇੱਕ ਜਾਂ ਦੋ ਵਾਰ ਪੰਜਾਬ, ਹਰਿਆਣਾ, ਰਾਜਸਥਾਨ ਦੇ ਪੱਛਮੀ ਯੂਪੀ, ਦਿੱਲੀ ਦੇ ਕਈ ਖੇਤਰਾਂ ਮੀਂਹ ਦੇ ਆਸਾਰ ਬਣੇ। ਕਈ ਖੇਤਰਾਂ ਵਿੱਚ ਹਨੇਰ ਝੱਖੜ ਪਹੁੰਚਿਆ, ਕਿਤੇ ਕਿਤੇ ਚਾਲੀ ਤੋਂ ਪੰਜਾਹ, ਕਿਤੇ ਕਿਤੇ ਸੱਠ ਤੋਂ ਸੱਤਰ, ਕਿਤੇ ਕਿਤੇ ਅੱਸੀ ਤੋਂ ਨੱਬੇ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਤੇ ਜਿਹੜੀ ਤੇਜ਼ ਹਵਾਵਾਂ ਹਨੇਰ ਝੱਖੜ ਚੱਲੇਗਾ ਤੇ ਕਿਤੇ ਕਿਤੇ ਨਿੱਕੀ ਮੋਟੀ ਗੜੇਮਾਰੀ ਵੀ ਜਿਹੜੀ ਵੇਖਣ ਨੂੰ ਮਿਲੇਗੀ। ਤਾਂ ਕਿਤੇ ਕਿਤੇ ਆਪਾਂ ਕਹੀਏ ਹਲਕੇ, ਕਿਤੇ ਕਿਤੇ ਦਰਮਿਆਨੇ ਤੇ ਕੁਝ ਖੇਤਰਾਂ ਦਰਮਿਆਨੇ ਤੋਂ ਤੇਜ਼ ਜਿਹੜੇ ਮੀਂਹ ਦੀ ਝੱਟ ਵੇਖਣ ਨੂੰ ਮਿਲ ਸਕਦੀ ਹੈ। ਮੋਟਾ ਮੋਟਾ ਦੱਸਣ ਦੀ ਕੋਸ਼ਿਸ਼ ਕਰੀਏ, ਪੰਜਾਬ ਦੇ ਅੱਜ ਤੀਹ ਅਪ੍ਰੈਲ ਨੂੰ ਇੱਕ ਜਾਂ ਦੋ ਜ਼ਿਲ੍ਹੇ ਜਾਂ ਦੋ ਜਾਂ ਤਿੰਨ ਜ਼ਿਲ੍ਹਿਆਂ ਵਿੱਚ ਕਿਤੇ ਕਿਤੇ ਜਿਹੜੇ ਬੱਦਲ ਬਣ ਸਕਦੇ, ਜੋ ਕਿ ਥੋੜ੍ਹੇ ਬਹੁਤ ਖੇਤਰਾਂ ਨੂੰ ਪ੍ਰਭਾਵਿਤ ਕਰ ਸਕਦੇ। ਹਰਿਆਣਾ ਦੇ ਵੀ ਕਿਤੇ ਇੱਕ ਦੋ ਜ਼ਿਲ੍ਹਿਆਂ ਵਿੱਚ ਬੱਦਲ ਬਣ ਸਕਦੇ, ਜੋ ਕਿ ਥੋੜ੍ਹੇ ਬਹੁਤ ਖੇਤਰਾਂ ਨੂੰ ਪ੍ਰਭਾਵਿਤ ਕਰ ਸਕਦੇ ਨੇ। ਤੇ ਰਾਜਸਥਾਨ ਵਿੱਚ ਵੀ ਇੱਕ ਅੱਧੇ ਜ਼ਿਲ੍ਹੇ ਵਿੱਚ ਸੰਭਾਵਨਾ ਰਹੇਗੀ, ਤਾਂ ਪੱਛਮੀ ਯੂਪੀ ਦੇ ਵੀ ਇੱਕ ਅੱਧੇ ਜ਼ਿਲ੍ਹੇ ਵਿੱਚ, ਦਿੱਲੀ ਦੇ ਹੋ ਸਕਦਾ। ਜ਼ਿਆਦਾਤਰ ਮੌਸਮ ਜਿਹੜਾ ਠੀਕ ਠਾਕ ਰਹਿਣ ਦੇ ਆਸਾਰ ਨੇ ਅੱਜ ਤੀਹ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ। ਤੇ ਕੱਲ੍ਹ ਆਪਾਂ ਗੱਲ ਕਰੀਏ ਇੱਕ ਮਈ ਤੋਂ ਲੈ ਕੇ ਤੇ ਪੰਜ ਮਈ ਦੇ ਵਿਚਾਲੇ, ਉਸ ਤੋਂ ਪੰਜ ਤੋਂ ਲੈ ਕੇ ਦਸ ਪੰਦਰਾਂ ਮਈ ਦੇ ਵਿਚਾਲੇ, ਯਾਨੀ ਕਿ ਇੱਕ ਦੋ ਦਿਨ ਦੇ ਵਿੱਚ ਗੈਪ ਪੈ ਸਕਦਾ। ਇੱਕ ਤੋਂ ਲੈ ਕੇ ਪੰਦਰਾਂ ਮਈ, ਯਾਨੀ ਕਿ ਅੱਧ ਮਈ ਦੇ ਵਿਚਾਲੇ ਜਿਹੜਾ ਸਿਸਟਮ ਲੱਗਣਗੇ, ਯਾਨੀ ਕਿ ਬੈਕ ਟੂ ਬੈਕ ਸਿਸਟਮ ਆਉਣਗੇ। ਤਾਂ ਇੱਕ ਜਿਹੜਾ ਪਹੁੰਚ ਰਿਹਾ ਡਬਲਯੂ ਡੀ ਦੋ ਮਈ ਨੂੰ, ਜੋ ਕਿ ਇਸ ਦਾ ਪ੍ਰਭਾਵ ਦੋ ਮਈ ਨੂੰ ਪਹਾੜਾਂ ਤੇ, ਯਾਨੀ ਕਿ ਦੋ ਤੋਂ ਲੈ ਕੇ ਚਾਰ ਪੰਜ ਮਈ ਤੱਕ ਜਿਹੜਾ ਮੈਦਾਨੀ ਖੇਤਰ ਹੋ ਗਏ ਪੰਜਾਬ, ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਖੇਤਰ, ਐਮਪੀ, ਬਿਹਾਰ ਦੇ ਖੇਤਰ, ਯਾਨੀ ਕਿ ਮੈਦਾਨੀ ਖੇਤਰਾਂ ਵਿੱਚ ਇਸ ਦਾ ਜਿਹੜਾ ਅਸਰ ਵੇਖਣ ਨੂੰ ਮਿਲੇਗਾ। ਠੀਕ ਹੈ ਦੋਸਤੋ, ਪਹਾੜਾਂ ਤੇ ਵੀ ਜਿਹੜੇ ਵਧੀਆ ਜਿਹੜਾ ਆਪਾਂ ਗੱਲ ਕਰੀਏ ਜਿਹੜੇ ਮੀਂਹ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ, ਤਾਂ ਮੈਦਾਨੀ ਖੇਤਰਾਂ ਵਿੱਚ ਵੀ ਇੱਕ ਜਾਂ ਦੋ ਵਾਰ ਵੱਡੇ ਤੌਰ ਤੇ ਜਿਹੜਾ ਮੀਂਹ ਪ੍ਰਭਾਵਿਤ ਕਰ ਸਕਦਾ ਇੱਕ ਤੋਂ ਲੈ ਕੇ ਚਾਰ ਪੰਜ ਮਈ ਦੇ ਵਿਚਾਲੇ। ਤੇ ਕਈ ਖੇਤਰਾਂ ਪੰਜਾਬ ਦੇ ਹਰੇਕ ਜ਼ਿਲ੍ਹੇ ਤੱਕ, ਉਸ ਰਾਜਸਥਾਨ ਦੇ ਉੱਤਰੀ ਰਾਜਸਥਾਨ ਆਪਣਾ ਜਿਹੜਾ ਨਾਲ ਲੱਗਦੇ ਹਰਿਆਣਾ ਦੇ ਖੇਤਰ ਹੋ ਗਏ, ਹਰਿਆਣਾ ਦੇ ਕਾਫੀ ਖੇਤਰ ਤੇ ਉਸ ਪੱਛਮੀ ਯੂਪੀ, ਦਿੱਲੀ ਦੇ ਕਈ ਖੇਤਰਾਂ ਵਿੱਚ ਮੀਂਹ ਦਾ ਆਸਾਰ ਜਿਹੜੇ ਬਣਨਗੇ, ਜਾਣੀ ਕਿ ਹਰੇਕ ਜ਼ਿਲ੍ਹੇ ਤੱਕ ਮੀਂਹ ਪਹੁੰਚੇਗਾ ਜਿਹੜਾ ਇੱਕ ਤੋਂ ਲੈ ਕੇ ਪੰਜ ਮਈ ਦੇ ਵਿਚਾਲੇ ਲੱਗਣ ਦੇ ਆਸਾਰ ਨੇ। ਜੇਕਰ ਇੱਕ ਮਈ ਨੂੰ ਜਿੱਥੇ ਮੀਂਹ ਨਹੀਂ ਪਹੁੰਚਦਾ, ਉਸ ਦੋ ਮਈ ਨੂੰ ਸੰਭਾਵਨਾ ਰਹੇਗੀ। ਜੇਕਰ ਦੋ ਮਈ ਨੂੰ ਨਹੀਂ ਪਹੁੰਚਦਾ, ਤਿੰਨ ਜਾਂ ਚਾਰ ਪੰਜ ਮਈ ਦੇ ਵਿਚਾਲੇ ਪਹੁੰਚਣ ਦੇ ਆਸਾਰ, ਜਾਣੀ ਕਿ ਹਰੇਕ ਜ਼ਿਲ੍ਹੇ ਤੱਕ ਮੀਂਹ ਪਹੁੰਚੇ। ਇੱਕ ਤੋਂ ਲੈ ਕੇ ਜਿਹੜਾ ਪੰਜ ਮਈ ਦੇ ਵਿਚਾਲੇ ਜਿਹੜਾ ਸਿਸਟਮ ਲੱਗਣਾ, ਹਨੇਰ ਝੱਖੜ ਜਿਹੜਾ ਕਾਫੀ ਖੇਤਰਾਂ ਵਿੱਚ ਵੇਖਣ ਨੂੰ ਮਿਲੇਗਾ ਤੇ ਨਮੀ ਵਾਲੀ ਹਵਾਵਾਂ ਲਗਾਤਾਰ ਪਹੁੰਚਣਗੇ, ਪੂਰੇ ਦੀ ਜਿਹੜੀ ਲਗਾਤਾਰ ਸਪੋਰਟ ਮਿਲੇਗੀ। ਤੇ ਇਸ ਕਰਕੇ ਡਬਲਯੂ ਡੀ ਆਉਂਦੇ ਆਸਾਰ ਨੇ ਦੋ ਮਈ ਨੂੰ। ਇਸ ਦਾ ਪ੍ਰਭਾਵ ਜਿਹੜੇ ਇੱਕ ਤੋਂ ਲੈ ਕੇ ਯਾਨੀ ਕਿ ਪੰਜ ਮਈ ਦੇ ਵਿਚਾਲੇ, ਯਾਨੀ ਕਿ ਕੱਲ੍ਹ ਤੋਂ ਮੇਨ ਜਿਹੜਾ ਸਿਸਟਮ ਸ਼ੁਰੂ ਹੋ ਜਾਏਗਾ ਇੱਕ ਮਈ ਤੋਂ ਲੈ ਕੇ ਤੇ ਪੰਜ ਮਈ ਦੇ ਵਿਚਾਲੇ, ਉਸ ਪੰਜ ਤੋਂ ਲੈ ਕੇ ਦਸ ਮਈ, ਦਸ ਤੋਂ ਲੈ ਕੇ ਪੰਦਰਾਂ ਮਈ ਦੇ ਵਿਚਾਲੇ ਇੱਕ ਜਾਂ ਦੋ ਵਾਰ ਹੋ ਸਕਦਾ ਗੈਪ ਪੈ ਜਾਏ ਵਿੱਚੋਂ, ਠੀਕ, ਇੱਕ ਤੋਂ ਲੈ ਕੇ ਪੰਦਰਾਂ ਦੇ ਵਿਚਾਲੇ। ਤੇ ਉਸ ਵਾਰ ਮੌਸਮ ਯਾਨੀ ਕਿ ਇੱਕ ਦੋ ਦਿਨ ਹੋ ਗਿਆ ਮੌਸਮ ਖਰਾਬ ਹੋ ਗਿਆ, ਫਿਰ ਇੱਕ ਦਿਨ ਅੱਧੇ ਦਿਨ ਸਾਫ਼ ਹੋ ਗਿਆ, ਫਿਰ ਖਰਾਬ ਹੋ ਗਿਆ, ਫਿਰ ਸਾਫ਼, ਇਸ ਤਰ੍ਹਾਂ ਜਿਹੜਾ ਮਾਹੌਲ ਜਿਹੜਾ ਬਣਦਾ ਦਿਖਾਈ ਦੇ ਰਿਹਾ ਹੈ। ਤਾਂ ਤੀਹ ਅਪ੍ਰੈਲ ਨੂੰ ਥੋੜ੍ਹੇ ਬਹੁਤ ਖੇਤਰਾਂ ਵਿੱਚ ਚਾਂਸ ਰਹਿਣਗੇ, ਜ਼ਿਆਦਾਤਰ ਮੌਸਮ ਜਿਹੜਾ ਠੀਕ ਠਾਕ ਰਹਿਣ ਦੇ ਆਸਾਰ ਨੇ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟਸ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ, ਤਾਂ ਕੋਈ ਵੀ ਨਵੀਂ ਜਾਣਕਾਰੀ ਮਿਲੇਗੀ ਆਪਾਂ ਇਸ ਚੈਨਲ ਤੇ ਪਹੁੰਚਾਵਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤਾਂ ਵੀਡੀਓ ਨੂੰ ਅੰਤ ਤੱਕ ਵੀਡੀਓ ਤੁਹਾਡਾ ਬਹੁਤ ਬਹੁਤ ਧੰਨਵਾਦ।